ਘੋੜੇ ਫੜ ਲਿਆ ਕਰੋ ਕਾਕਾ ਆਪਣੇ ਤੇ ਢੋਆ ਢਵਾਈ ਕਰਨ। ਕੋਈ ਲੰਗਰ ਮਾਫੀਆ। ਤੇ ਕਹਿੰਦੇ ਚਾਹ ਦੀ ਸੇਵਾ ਲੈ ਕੇ ਇੱਧਰ ਲੈ। ਚੱਕ ਲਾ। ਕਹਿੰਦੇ ਕੰਮ ਕਰ ਰਿਹਾ ਮੁੰਡਾ। ਅੱਜ ਸਾਰੀ ਦਿਹਾੜੀ ਇੱਥੇ ਲੰਘ ਗਈ। ਆ ਗਏ ਆ ਜੀ ਅੱਜ ਪ੍ਰਭਾਤ ਫੇਰੀ ਤੇ। ਕੀ ਕੰਮ ਕਰਨੇ ਜੀ ਤੁਸੀਂ ਆ ਗਏ?
ਜ਼ਿਆਦਾ ਵਿੱਚ
ਠੀਕ ਆ ਨਜ਼ਾਰੇ ਆ ਪ੍ਰਭਾਤ ਫੇਰੀਆਂ ਚੱਲਦੀਆਂ ਆ। ਚੱਲੇ ਆ ਪਤੰਗ ਲੈਣ।
ਕਰੋੜ ਭਰਾਵਾ ਪੈਰਾਸ਼ੂਟ ਕਿਤੇ ਉੜਨਾ ਤੂੰ
ਸਟੀਚਿੰਗ ਕਰਾਉਣਾ ਸਟੀਚਿੰਗ ਹੈ ਚਾਹ ਜਾਈ ਕਿਤੇ ਲੈਣਾ।
40 40 80 40 120 ਪੂਰੇ ਹੀ ਆ
ਆ ਗਏ ਆ ਜੀ 6-7 ਦਿਨਾਂ ਬਾਅਦ।
ਆ ਗਏ ਆ ਹੋਰ ਕੀ ਹਾਲ ਚਾਲ ਆ ਮਿੱਤਰੋ
ਤੇ ਇੱਧਰ ਲੱਗ ਗਏ ਆ ਜੀ ਬੰਦੇ ਕਹਿੰਦੇ ਢੋਆ ਢਵਾਈ ਕਰਨ।
ਯਾਰ ਕਿ ਸਾਰੇ ਜਣੇ ਆਲਮੋਸਟ ਖੱਚਰਿਆ ਢੋਆ ਢਵਾਈ ਕਰਨ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਗੁਰਪੁਰਬ ਦੇ ਦਿਨ ਚੱਲ ਰਹੇ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਸ ਨੂੰ ਸਮਰਪਿਤ ਸੇਵਾ ਨੀਰਜ ਭਾਈ ਹੁਣਾਂ ਵੱਲੋਂ
ਇੱਧਰ ਸਾਡਾ। ਕਹਿੰਦੇ ਕੀ ਪਤਾ। ਆਈ ਸਾਡੇ ਡਰਾਈਵਰ ਸਾਹਿਬ। ਕਹਿੰਦੇ ਸੀਗੇ ਇੱਕ ਸਾਡਾ ਬਾਬਾ ਕਿੱਥੇ ਗਿਆ ਕਹਿੰਦੇ ਚਾਹ ਦੀ ਸੇਵਾ ਲੈ ਕੇ ਇੱਧਰ ਲੈ ਗਿਆ।
ਭਾਈ ਆ
ਲੈ ਵੀਡੀਓ ਤਾਂ ਚਾਲੂ ਕਰ।
ਆਹ ਸੇਵਾ ਆ ਗਈ ਆ ਜੀ ਬੰਦੇ ਵੱਲੋਂ। ਲਿਆਓ ਜੀ। ਬਸ ਬਸ ਬਸ। ਦੁੱਧ ਪੱਤੀ ਕਰ ਲਈ ਜੀ। ਆਹ ਦਿੱਤਾ। ਉਹ ਰੁਕ ਜਾ ਓਏ।
ਅਜੀ
ਕਹਾਂ ਉਹਦਾ ਹੱਥ ਰਹਿ ਗਿਆ।
ਉਹ ਦਿੱਤਾ। ਹਾਈ ਕਰਦੇ ਆ। ਉਹ ਇਹ ਜਿਹੜਾ ਬੇਲਾ ਉਹ ਰੇੜੀ ਕੱਢ ਲਿਆਓ।
ਚਾਹ ਪੀ ਲੋ ਚਾਹ।
ਦਿੱਤਾ। ਬੜਾ ਰਸ਼ ਪਿਆ ਹੋਇਆ ਆ। ਮੁੱਕਿਆ ਨੀਗਾ ਕਹਿੰਦੇ ਤੇ ਬੰਦੇ ਆ ਗਏ ਆ ਫਿਰ ਤੋਂ। ਸਮਾਨ ਮੁੱਕਿਆ ਨੀਗਾ ਜੀ ਹਜੇ। ਚਾਬੀਆਂ ਲੈ ਕੇ ਆਏ ਆ। ਆਓ ਖੜੇ ਆ ਬੰਦੇ ਅੱਗੇ। ਬਾਕੀ ਤੁਹਾਨੂੰ ਬਣਾਉਂਦੇ ਆ ਅੱਗੇ ਜਾ ਕੇ। ਆਹ ਦੇਖੋ ਜਾ ਰਹੇ ਆ। ਤੁਹਾਨੂੰ ਖੋਲੋ ਜਿੰਦਾ ਮੁੰਡੇ ਇੱਧਰ। ਆਉਣੇ ਆ ਅਸੀਂ ਉਧਰਲੇ ਪਾਸੇ। ਕੀ ਕੰਮ ਕਰਨੇ ਜੀ ਤੁਸੀਂ ਆ ਗਏ?
ਜ਼ਿਆਦਾ ਵਿੱਚ ਨੂੰ ਆ
ਆ ਗਏ ਆ ਵੀ ਬਹਿ ਗਏ ਆ।
ਆਹ ਕਿੰਨਾ ਵਿੱਚ ਨਹੀਂ ਆਉਂਦਾ ਲੈ ਤਾਂ ਭਰਾਵਾ ਸੋਫੇ ਇੱਦਾਂ ਹੀ ਹੁੰਦੇ ਆ
ਕੈਂਸਲ
ਥੱਪੜ ਮਾਰ ਇਹ ਕੈਂਸਲ ਆ ਜੀ ਇਹ ਵੈਰੀਫਾਈਡ ਨਹੀਂ ਗਏ ਵੈਰੀਫਾਈਡ ਨਹੀਂ ਗਏ ਬਾਕੀ ਚਲੋ ਉੱਥੋਂ ਚੱਕ ਲਾਂਗੇ ਕਿਸੇ ਦੇ ਘਰੋਂ
ਵੈਰੀਫਾਈਡ ਨਹੀਂ ਗਏ ਚੈੱਕ ਚੇਂਜ ਕਰਨੇ ਪੈਣੇ ਜਾ ਕੇ ਨਾ।
ਇਹ ਲੈਣ ਨਹੀਂ ਆਏ ਭਾਈ ਸੇਵਾ ਦੇ ਲੈ ਕੇ ਚੱਲੇ ਆ ਅਸੀਂ।
ਕਾਕਾ ਕੈਮਰਾ ਇੱਧਰ ਨੂੰ ਘੁਮਾ
ਆ ਮੰਨ ਲਓ ਸੌਰੀ ਇਹ ਖਰੀਦਣ ਆਏ। ਪਿੰਡ ਪ੍ਰੋਗਰਾਮ ਆ ਛੋਟਾ ਜਿਹਾ ਉੱਥੇ ਆ। ਉਹ ਦੇ ਤਾਂ ਕੀ ਕਰੀ ਜਾਂਦੇ ਆ। ਆਜੋ ਓਏ। ਕਹਿੰਦੇ ਕੰਮ ਕਰ ਰਿਹਾ ਮੁੰਡਾ। ਕੰਮ ਕਾਰ ਕਹਿੰਦੇ ਨਿਬੇੜ ਲਿਆ ਸਾਰਾ ਜਿਹੜਾ ਹੈਗਾ। ਚੱਲੇ ਆ। ਅੱਜ ਸਾਰੀ ਦਿਹਾੜੀ ਇੱਥੇ ਲੰਘ ਗਈ। ਤੂੰ ਕਹ ਸਾਰੀ ਦਿਹਾੜੀ ਇੱਥੇ ਖਰਾਬ ਕੀਤੀ ਆ ਇਹਦੇ। ਬਾਕੀ ਅੱਜ ਕੀ ਕਰਨਾ ਮੁੰਡਿਆ?
ਅੱਜ ਅਸੀਂ ਸਫਾਈ ਕਰਨੀ ਗੁਰਦੁਆਰੇ ਦੀ ਜੀ।
ਕੀ ਕਰਨਾ ਭਾਂਡੇ ਕੱਢਣੇ ਆ ਸਾਰੇ ਧੋਣੇ ਆ ਸਫਾਈ ਲਈ।
ਭਾਂਡੇ ਕੱਢਣੇ ਆ।
ਚਲੋ। ਆ ਗਏ ਆ ਜੀ ਅੱਜ ਪ੍ਰਭਾਤ ਫੇਰੀ ਤੇ। ਤੇ ਕਹਿੰਦੇ ਬੈਂਡ ਜਾ ਲਾ ਰਹੇ ਆ ਬੰਦੇ ਹੱਥ ਪਾੜ ਜਾਂਦੇ। ਦਿਖਾਓ ਜੀ ਕੀ ਹੋਇਆ ਤੁਹਾਡੀ ਉਂਗਲ 'ਚ।
ਆਹ ਦੇਖੋ ਜੀ ਇੱਧਰ ਦੇਖੋ
ਕੀ ਹੋਇਆ? ਸੁੱਜੇ ਹੱਥ ਮੁੰਡਾ ਢੋਲਕੀ ਵਾਲਾ ਕਹਿੰਦੇ। ਬਾਕੀ ਬਸ ਤਿਆਰੀ ਜਾਂ ਜੋਤ ਲਾਤੀ ਆ ਹੁਣ ਬਸ ਜਾਣ ਦੀ ਤਿਆਰੀ ਆ। ਤੁਰ ਪਏ ਆ ਜੀ। ਆ ਓਏ।
ਆ ਦੇ ਬੰਦੇ ਸਸਤਾ ਸੰਗੀਤਕਾਰ
ਸਾਸਤਾ ਸੰਗੀਤਕਾਰ ਉਹਦੇ ਦੇ ਦੇ ਮਾੜੀ
ਆ ਦੇਖੀ। ਓਏ। ਆ ਦੇਖੀ। ਆ ਦੇ।
ਆ ਦੇਖੋ ਜੀ ਮਹਿੰਗੀ
ਆ ਆ ਲੈਵਲ ਇੱਥੇ ਲਾ
ਲੱਗਣੀ ਆ
ਚੀਜ਼ ਦਿੱਤੀ ਇਹਨੇ ਬਿੱਲੇ ਨੇ ਪ੍ਰੋਵਾਈਡ ਕੀਤੀ ਇਹਨੂੰ ਮਹਿੰਗੀ ਚੀਜ਼ ਹੈ ਇੱਧਰ ਮੈਂ ਆ ਜੀ।
ਇੱਥੇ ਉੱਥੇ ਆ ਆ ਲੈਵਲ ਆ ਆ ਲੈਵਲ ਆ ਗਏ ਆ
ਆ ਗਏ ਆ।
ਚੱਕੋ
ਪ੍ਰਭਾਤ ਫੇਰੀ ਦੇ ਆ ਗਏ ਆ ਪ੍ਰਭਾਤ ਫੇਰੀ ਤੇ ਆ ਲੈਵਲ ਆ ਹੈ ਚਾਹ ਜਾਈ ਕਿਤੇ ਲੈਣਾ ਜੋ ਕੀ ਕਰੀਏ ਖਾਦਾ ਹੀ ਨਹੀਂ।
ਕੰਨ ਚ ਆ ਅੱਜ ਕੰਨ ਕੀ ਕਹਿਣਾ ਤੂੰ ਫੇਰ ਹੁਣ?
ਭਰਾਵਾਂ ਵੱਲੋਂ ਬਹੁਤ ਸੇਵਾ ਆਈ ਆ ਪਾਣੀ ਦੀ ਗਰਮ ਗਰਮ।
ਬਹੁਤ ਬਹੁਤ ਧੰਨਵਾਦ ਕਰਦੇ ਸੀ ਵੀਰ ਦਾ। ਬਾਕੀ ਇੱਧਰ ਵੀਰ ਸਾਡਾ ਇੱਕ ਬੁਰਸ਼ ਕਰ ਰਿਹਾ ਆ।
ਚਲੋ ਮੁੰਡੇ ਉਹ ਉਹ ਵੀਰ ਬੁਰਸ਼ ਕਰ ਰਹੇ ਆ।
ਤੇ ਹੁਣ ਚੱਲਦੇ ਆ ਆਜੋ। ਇੱਥੇ ਗਲੀ 'ਚ ਹੀ ਆ ਪ੍ਰਭਾਤ ਫੇਰੀ ਹੁਣ ਮੈਂ ਕਿਹਾ ਫੜ ਲਈਏ ਜੀ।
ਤੇ ਚੱਲਦੇ ਆ ਪ੍ਰਭਾਤ ਫੇਰੀ ਤੇ ਤੇ ਹੁਣ ਮੈਕ ਫੜ ਲਈਏ ਤੇ ਆ ਰਹੇ ਆ ਮੁੰਡੇ ਖਾਣ ਵਾਸਤੇ।
ਉਹ ਦੀਦਾ ਨਹੀਂ ਪਿਆ ਮੂਹਰੇ ਕੋਈ। ਆਇਆ ਜਾ ਵੀ ਓਏ।
ਤੇ ਜਿਵੇਂ ਤੁਹਾਨੂੰ ਪਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਗੁਰਪੁਰਬ ਚੱਲ ਰਿਹਾ।
ਹਾਂਜੀ ਤੇ ਸਾਰਿਆਂ ਨੂੰ ਮੁਬਾਰਕਾਂ ਜੀ।
ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਆਹ ਦੇਖਦੇ ਆ। ਉਹ ਉਹ ਚੱਕ ਲਾ ਉਹਦੇ ਜੀ ਸਾਰੇ ਜਣੇ ਚਲੇ ਗਏ ਉੱਠ ਕੇ। ਤੇ ਆ ਲੰਗਰ ਹੀ ਪਾੜੀ ਜਾਂਦੇ ਆ।
ਉਹ ਚਲੋ ਚਲੀਏ ਗੰਨੇ ਖਲਾ ਗੰਨੇ ਖਲਾ ਆਰੇ ਓਏ ਤੇਰੇ ਕੋਲ ਆ ਬਣਾ ਬਣਾ ਉਹ ਬਣਾ ਵੀਡੀਓ।
ਕੋਈ ਲੰਗਰ ਮਾਫੀਆ। ਉਹ ਆ ਦੇ ਲੰਗਰ ਮਾਫੀਆ। ਲੰਗਰ ਮਾਫੀਆ। ਆ ਗਏ ਆ ਜੀ ਕਿੱਥੇ ਆ ਗਏ ਆ ਸਵੇਰੇ ਸਵੇਰੇ?
ਉਹ ਉੱਪਰ
ਉਹ ਉੱਪਰ ਆ ਗਿਆ ਜੀ। ਕੰਮ ਸੀਗਾ ਕਿ ਛੋੜਾ ਜਿਹਾ ਹਲੋ ਜਿਨ੍ਹਾਂ ਨੇ ਅੱਜ ਕਹਿੰਦੇ ਗੱਜੇ ਬੰਨ੍ਹਣਾ ਆ ਗਈ ਹਲਵਾਈ ਹੁਣ ਲਾਤਾ ਤੇ ਇੱਧਰ ਦੇਖੋ।
ਹਲਵਾਈ ਸਾਹਿਬ ਨੂੰ ਛੱਡਣ ਆਏ ਜੀ। ਠੰਡ ਬਹੁਤ ਆ ਦਸਤਾਨਿਆਂ ਦੇ ਵਿੱਚੋਂ ਦੀ ਠੰਡ ਲੱਗੀ ਜਾਂਦੀ ਆ।
ਇੱਧਰ ਤਾਂ ਧੁੱਪ ਨਿਕਲਿਆ ਉਧਰ ਪਿੰਡ ਵਾਲੇ ਪਾਸੇ ਹੋ ਇੱਧਰ ਤਾਂ ਵਧੀਆ ਧੁੱਪ ਨਿਕਲਿਆ। ਹੁਣ ਚੱਲਦੇ ਆ ਵਾਪਸ। ਦੇਖਦੇ ਆ। ਪੈਰ ਵੀ ਐਨ ਠਰੇ ਪਏ ਆ ਚਪਲਾਂ ਵੀ ਗਿੱਲੀਆਂ। ਓਏ ਧੁੱਪ ਨਿਕਲ ਆਈ ਆ ਚੱਲੇ ਆ ਅਸੀਂ। ਕਿੱਥੇ ਚੱਲੇ ਆ ਜੀ?
ਛੋਟੇ ਭਾਈ ਨੂੰ ਘੁਮਾਉਣ ਛੋਟਾ ਭਾਈ
ਛੋਟਾ ਲਿਟਲ ਬ੍ਰਦਰ ਇਹਨੂੰ ਚੱਲੇ ਛੱਡ ਦੇਣਾ ਅੱਜ ਇਹਨੂੰ ਅਸੀਂ।
ਛੋਟਾ ਭਾਈ ਆ ਜੀ ਮੇਰਾ। ਜਾਨ ਆਏ ਮੇਰੀ।
ਤੇ ਚੱਲੇ ਆ ਜੀ ਚਾਰ ਜਣੇ ਅੱਜ ਹੀ। ਆ ਇੱਧਰ ਏਦਾਂ ਆ
ਆ ਦੇ ਆ ਦੇਖੋ ਸ਼- ਸਮੁੰਦਰ ਤੇ ਨਿਕਲਣ ਲੱਗੇ ਆ ਸਮੁੰਦਰ ਦੀ ਚ ਛੱਲ ਚ।
ਆਫ ਰੋਡਿੰਗ ਓਏ
ਘੋੜੇ ਫੜ ਲਿਆ ਕਰੋ ਕਾਕਾ ਆਪਣੇ ਸਾਈਡ ਤੇ ਓਏ ਓਏ।
ਹੌਰਨ ਮਾਰ ਹੌਰਨ ਰੂਟਸ ਰੂਟਸ ਮਾਰ। ਦੇਖੋ ਜੀ ਸਾਡੇ ਏਰੀਏ ਦਾ ਹਾਲ ਨਹੀਂ ਬਹੁਤ ਤੇ ਚੱਲੇ ਆ ਪਤੰਗ ਲੈਣ।
ਭਾਈ ਕਲੈਸ਼ ਕਰ ਕਲੈਸ਼ ਕਰ
ਕਲੈਸ਼ ਕਰਨੀ ਆ ਬਰਸਾਤ ਆ ਰਹੀ ਆ ਕਿੱਦਾਂ ਨਾ ਟੋਫੀ ਟੋਸ ਨਹੀਂ
ਇਹ ਤਾਂ ਬਸੰਤ ਲਈ ਨਹੀਂ ਹੁੰਦਾ ਇਹ ਇਹ ਅੱਜ ਦੇ ਦਿਨ ਲਈ ਆ ਥੋੜਾ ਮਜ਼ਾ ਜਿਹਾ ਲੈਣਾ ਆਪਾਂ ਬੰਦੇ ਕਹਿੰਦੇ ਪਤੰਗ ਚੜਾਈਏ ਮੈਂ ਕਿਹਾ ਚਲੋ।
ਬਾਕੀ ਤੁਹਾਨੂੰ ਸਾਰਾ
ਲੋ ਇਹਨਾਂ ਤੁਸੀਂ ਵੀ
ਦੇਖਾ ਨਜ਼ਾਰੇ ਆ ਪ੍ਰਭਾਤ ਫੇਰੀਆਂ ਚੱਲਦੀ ਆ।
ਲੰਗਰ ਪਾੜਦਾ
ਲੰਗਰ ਲੰਗਰ ਚੱਲਦਾ ਸੋਚ ਵਧੀਆ
ਆਏ ਜਗਰੇਲੇ ਨਾਲ ਚਾਹ ਸੀ ਤਾਂ ਮੈਨੂੰ ਇੰਨਾ ਨਿਆਰਾ ਆਇਆ ਨਾ ਕਾਫੀ ਵੀ ਸੀਗੀ ਸਾਡਾ।
ਦਿਖਾਇਆ ਸੀ ਤੁਹਾਨੂੰ ਸਵੇਰੇ।
ਜਗਰ ਇੰਨੇ ਨੇ ਮੇਰੇ ਵੀਡੀਓ
ਪਤੰਗ ਲੈਣਾ ਉਧਰ ਵੀ ਆਏ ਸੀਗੇ ਉੱਥੇ ਹੀ ਆ ਗਏ ਅੱਜ ਫੇਰ ਉੱਥੋਂ ਮਿਲੇ ਨਹੀਂ ਰਹੇ ਆ ਪਤੰਗ।
ਇਹ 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 50 ਦੇ ਦੇ ਦਿਓ 10 ਦੇ ਦਿਓ ਵੇਖੋ ਮੈਂ ਕਿਹਾ ਰੋਨੀ ਲਈ ਲੈ ਲਈ ਯਾਰ ਹਾਂ
ਪਤੰਗ ਦੇ ਰਹੇ ਆ ਇੱਧਰ ਵੀ। ਰੋਨੀ ਨੇ? ਸਾਡੇ ਤਾਂ ਕਿੰਨੇ ਕੱਢਣੇ ਆ? ਜੀ ਫਿਰ ਤੋਂ ਤਿੰਨ ਚਾਰ ਘੰਟਿਆਂ ਪਤਾ। ਤੇ ਇੱਧਰ ਕਹਿੰਦੇ ਬੰਦੇ ਡਰਦੇ ਬੈਠੇ ਹੋਏ ਆ ਥੱਲੇ। ਦੇਖੋ ਕਿੱਦਾਂ ਹੈ। ਬਾਕੀ ਪਤੰਗ ਚੜਾਇਆ ਵਾ ਉਹ ਉਹਦੇ।
ਅੰਬਰ ਆ ਲੱਗਾ
ਆਪਣਾ ਕਿੱਥੇ ਆ? ਉਹ ਆ ਸੱਚ ਆਪਣਾ ਸੌਰੀ ਤੇ ਉਹ ਚੜ੍ਹਦੇ ਪਏ ਇੱਥੋਂ ਪੇਚਾ ਲਾਉਣੇ ਆ। ਲਾ ਮੁੰਡਿਆ ਪੇਚਾ ਜਲਦੀ। ਜਿੰਨਾ ਮਰਜ਼ੀ ਲੈ ਲਾ।
ਚੇਲੇ ਪੇਚਾ ਲਾ ਚੇਲੇ ਰੱਖੇ ਹੋਏ ਆ ਜੀ।
ਚੇਲੇ। ਚੱਲ। ਤੂੰ ਲੈ ਜਾ ਤਾਂ ਉਧਰ ਨੂੰ। ਉਦਾਂ ਤੁਸੀਂ ਪਤੰਗ ਬਾਜ ਆਵਾਂ ਸਾਡੇ ਏਰੀਏ। ਆ ਗਏ ਆ ਜੀ। ਸ਼ਾਮਾਂ ਦਾ ਟਾਈਮ ਤੇ ਕਹਿੰਦੇ ਬੰਦੇ ਆ ਗਏ ਆ ਸ਼ਹਿਰ ਨੂੰ। ਕੀ ਕਰਨ ਆਏ ਆ ਜੀ?
ਕੁੜਤਾ ਪਜਾਮਾ।
ਕੁੜਤਾ ਪਜਾਮਾ ਸੀਣਾ ਦੇਣਾ ਕਹਿੰਦੇ ਗੁਰਪੁਰਬ ਆ ਰਿਹਾ ਤੇ। ਓਕੇ ਸਟਿਚਿੰਗ ਕਰਾਉਣਾ ਸਟਿਚਿੰਗ ਓਨਲੀ ਇੰਗਲਿਸ਼ ਤੁਹਾਨੂੰ ਪਤਾ ਗੁਰਪੁਰਬ ਆ ਰਿਹਾ ਤੇ ਸਾਡੇ ਗਲੀ ਵਾਲੇ ਨੇ ਕੁੜਤਾ ਦਾ ਕੱਪੜਾ ਤੇ ਕੁੜਤਾ ਦਾ ਕੱਪੜਾ ਲੈਣਾ ਸੀ ਹੁਣ ਜਾ ਰਹੇ ਆ।
ਸਟਿਚਿੰਗ ਕਰਾਉਣ ਭਰਾਵਾ।
ਬਾਕੀ ਪਹੁੰਚ ਗਏ ਆ। ਗੱਲ ਹੋਈ ਆ ਕਿ ਕੁੜਤਾ ਪਜਾਮਾ ਸੀਣਾ ਦਿੱਤਾ ਸੀਗਾ।
ਹੈਲੋ।
ਹਾਂਜੀ ਹਾਂਜੀ।
ਤੇ ਸਮਾਈ ਨਹੀਂ ਦਿੱਤੀ।
ਅਸੀਂ ਇੱਥੇ ਹੀ ਆ ਕੀ ਹੋਇਆ?
ਮੈਂ ਵੀ ਪੁੱਛ ਲੈਂਦੇ ਆ
ਹੁਣ ਚੱਲੇ ਆ ਸਮਾਈ ਦਾ ਪਤਾ ਕਰਨ ਫਿਰ ਤੇ ਵਾਪਸੀ ਕੀਤੀ ਆ। ਹੁਣ ਚੱਲਦੇ ਆ। ਕੀ ਕਰਦਾ ਉਹਦਾ
ਲਓ ਜੀ
ਰਾਹ ਜੰਤਰ ਚਾਹੀਦਾ ਸੀ ਜੀ।
ਇਹਦੇ ਕਰਕੇ ਅੱਧਾ ਘੰਟਾ ਖੱਜਲ ਖਰਾਬ ਹੋਏ ਆ।
ਚਲੋ ਕੋਈ ਨਹੀਂ ਜੋ ਹੁੰਦਾ।
ਤੇ ਮਿਲ ਗਿਆ ਆ ਤੇ ਬਾਕੀ ਚੱਲੇ ਆ ਹੁਣ।
ਤੇ ਹੁਣ ਕਿੱਧਰ ਨੂੰ ਜਾਣਾ ਆ?
ਸਿੱਧਾ ਹੀ
ਹੁਣ ਆਪਾਂ ਸਮਾਨ ਲੈਣਾ ਤੈਨੂੰ ਪਤਾ ਜੇ ਕਿਹੜਾ।
ਸਿੱਧਾ ਹੀ ਸਿੱਧਾ ਹੀ ਆਓ ਸੱਚ ਸਿੱਧਾ ਹੀ
ਸਟੇਟ ਲੈਵਲ
ਸਿੱਧਾ ਹੀ ਆ।
ਜਾਣਾ।
ਉਹ ਇੱਧਰ ਨੂੰ ਮੋੜ ਲੈਣਾ ਸੀ ਬਾਜ਼ਾਰ ਵਿੱਚ ਦੀ। ਬਾਕੀ ਫਰਨੀਚਰ
ਆ ਵੀ ਬਾਜ਼ਾਰ
ਚੱਲ ਇਹ
ਬਾਜ਼ਾਰ ਆ ਜੀ।
ਨੂੰ ਹੀ ਜਾਂਦਾ ਆ।
ਵੀ ਬਾਜ਼ਾਰ ਹੀ ਆ ਹਾਂਜੀ ਆਹ ਦੇ
ਫਰਨੀਚਰ ਬਾਜ਼ਾਰ ਆ ਜੀ ਕਰਤਾਰਪੁਰ ਦਾ ਜੀ।
ਦੇਖੋ।
ਦੁਕਾਨ ਆ ਦੇ
ਦੇਖੋ ਜੀ।
Wow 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 wow.
ਇੱਥੋਂ ਫਰਨੀਚਰ ਲਿਓ ਜੀ ਬਹੁਤ ਵਧੀਆ ਦੁਕਾਨ ਆ।
ਵਾਹ ਵਾਹ ਵਾਹ।
Very beautiful
so beautiful ਆ ਜੀ ਇੱਥੇ ਨਿਊਟਰੀ ਕਲਚਰ ਮਸ਼ਹੂਰ ਬਹੁਤ ਆ ਜੀ ਬੜੇ ਖਾਦੇ ਆ ਅਸੀਂ ਗਰਮੀਆਂ 'ਚ। ਬਹੁਤ ਓਕੇ ਆ ਦੇਖੋ ਰਸ਼।
ਅੱਜ ਨਹੀਂ ਖਾਣੇ ਅੱਜ ਨਹੀਂ ਖਾਣੇ।
ਅੱਜ ਨਹੀਂ ਖਾਏਂਗੇ।
ਜਿਮ ਜਿਮ ਲਾਉਂਦੇ ਆ।
ਆ ਫੜੀ ਮਾੜਾ ਜਿਹਾ ਪਤਾ
ਇਹ ਮੈਨੂੰ ਪਤਾ ਮੈਂ ਹੀ ਸਾਂਭ ਸਕਦਾ।
ਇਹ ਕਿਉਂਕਿ ਤੁਹਾਨੂੰ ਪਤਾ ਹੈ ਗੁਰਪੁਰਬ ਦੇ ਦਿਨ ਚੱਲਦੇ ਆ ਲੰਗਰ ਪਾਣੀ ਮਿਲਦਾ ਵਧੀਆ ਕੀ ਕਾਹਨੂੰ ਖਾਣੀਆਂ ਇਹ ਚੀਜ਼ਾਂ?
ਤੇ ਲੰਗਰ ਹਾਂ ਹੁਣ ਹੁਣ ਲੋੜ ਨਹੀਂ ਹੁਣ ਲੋੜ ਨਹੀਂ।
ਹਾਂ। ਸਹੀ ਹੈ ਜੀ। ਛੋਲੇ ਪੂੜੀਆਂ ਬ੍ਰੈਡ ਨਾਲ ਚਾਹਾਂ ਸਮੋਸੇ ਕੌਫੀਆਂ ਗਜਰੇਲਾ।
ਸੱਚੀ ਗੱਲ ਆ।
ਏਦਾਂ ਹੀ ਚੱਲਦਾ ਕੰਮ ਲੋੜ ਹੀ ਨਹੀਂ ਕਿਸੇ ਚੀਜ਼ ਦੀ ਕਹਿੰਦੇ। ਉਹ ਆ ਗਈ ਸ਼ਾਹ ਜੀ ਕਹਿੰਦੇ ਕਰਤਾਰਪੁਰ ਦੇ ਵਿੱਚ ਫਸੇ ਪਏ ਆ ਜਾਮ ਦੇ ਵਿੱਚ ਬੰਦੇ ਕਹਿੰਦੇ।
ਮਗਰਾੜ ਚ ਲੱਗਾ ਟਾਇਰ।
ਹੈ?
ਮਗਰਾੜ ਚ ਟਾਇਰ ਲੱਗਾ ਮੂਹਰੇ।
ਵੇਖੋ ਟ੍ਰੈਫਿਕ ਤੇ ਉਹਨੇ ਚੱਲੇ ਆ।
ਮੈਂ ਕਿਹਾ ਮਗਰਾੜ ਦੇ ਗੱਭੇ ਟਾਇਰ ਲੱਗਾ ਆ ਉਦਾਂ ਕਹਿ
ਅੱਛਾ ਮੈਂ ਕਹਿੰਦਾ ਮਗਰਾੜ 'ਚ ਪੈਰ ਲੱਗਾ ਕਹਿੰਦਾ। Sorry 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 it's our mistake ਹਾਂ ਹਿਸ ਮਿਸਟੇਕ
my my mistake my mistake ਦੇਖੋ ਜੀ ਦੇਖੋ ਦੇਖੋ ਆਇਆ ਆਇਆ ਅੰਕਲ ਆਇਆ ਅੰਕਲ।
ਉਹ ਦੇਖ ਕੇ ਜੀ।
ਉਹ ਵੱਡਾ ਹੋ ਗਿਆ। ਥੋੜੀ ਲਾਈਵ ਐਕਸੀਡੈਂਟ ਹੋ ਜਾਣਾ।
ਲਾਈਵ ਐਕਸੀਡੈਂਟ ਹੋ ਜਾਣਾ ਜੀ ਪ੍ਰੂਫ ਆ ਪ੍ਰੂਫ
ਪਤਾ ਲੱਗ ਜਾਣਾ ਸੀ ਕਿਹੜੀ ਗਲਤੀ ਆ
ਪਤਾ ਲੱਗ ਜਾਣਾ ਇੱਕ
ਤੋਰ ਲਓ ਹੁਣ। ਹਾਂਜੀ। ਕੀ ਖਾਣਾ ਹੈ ਜੀ?
ਦੇਖ ਲਓ
40 40 80 ਤੇ 40 100 ਆਹ ਕਰਾ ਲਓ।
ਕਰੀਮ ਬਰਗਰ ਉਦੋਂ ਅਸੀਂ ਆਹ ਖਾਦਾ 3 ਡੇਟੇ ਵੀ ਬੜਾ ਓਕੇ ਸੀ।
ਕਰੀਮ ਬਰਗਰ
ਆ ਵੀ ਆਹ ਕਰਾ ਲਓ ਇਹ ਤੰਦੂਰੀ
ਤੰਦੂਰੀ ਕਰਾ ਲਾ ਓਏ
ਤੰਦੂਰੀ ਫਿਰ
40 40 80 40 120 ਪੂਰੇ ਹੀ ਆ
ਦੇਖਿਆ ਜੀ।
ਇਦਾਂ ਕਰ ਲਾ
ਭਾਜੀ ਤੰਦੂਰੀ ਕਰ ਦੋ।
ਤਿੰਨ।
ਬਰਗਰ।
ਅੱਧਾ ਅੱਧਾ ਖਾ ਲਿਆ ਤੇ ਫੇਰ ਚੇਤਾ ਆਇਆ। ਆ ਗਏ ਆ ਜੀ ਇਹਦੇ ਸਮਾਨ ਖਰੀਦਣਾ। ਆਹ ਉਹਦੇ ਆਹ ਉਹਦੇ ਪਈਆਂ। ਉਹ ਇਹ ਤਾਂ ਬਹੁਤ ਕਾਕਾ ਪੈ ਗਈ ਨਹੀਂ ਉਹ ਕਾਕਾ ਇਹ ਨਹੀਂ ਲੈਣਾ ਆਪਾਂ। ਹੋਰ
ਆ ਲੈ ਆ ਦੇ 125 ਦੀ ਹੈ
ਚੱਕ ਤਾਂ।
ਪੈਰਾਸ਼ੂਟ?
ਪੈਰਾਸ਼ੂਟ ਕਿਤੇ ਉੜਨਾ ਤੂੰ ਐਂਦਾ ਕੀ ਆ ਹੈ ਨਹੀਂ ਇਹ ਤਾਂ
ਜਾ ਸਾਲਿਆ
ਕੀ ਹਾਲ ਆ ਨਾ ਦੇਖ ਰਹੇ ਆ ਆਇਲ
ਛੋਟੀ ਭਾਈ ਅਸਤਰ
ਆ ਪੈਰਾਸ਼ੂਟ ਆ ਕੋਕੋਨਟ ਹੈ ਨਾ।
ਉਹ ਅਸਤਰ ਆਹ ਹੀ ਆ ਪੈਰਾਸ਼ੂਟ ਦੀਆਂ ਹੁੰਦੀਆਂ ਇਹ।
ਆਹ ਸਾਰੇ ਪੈਰਾਸ਼ੂਟ ਦੀਆਂ ਆ।
ਸਹੀ ਆ ਫੇ ਇਹੀ ਲੈਣ ਲੱਗਾ ਰੁਕ ਤਾਂ ਜਾ। ਇਹੀ ਆ ਲੈ
ਆ ਸੇਮ ਹੀ ਆ ਸੇਮ ਹੀ ਆ ਓਹੋ ਹੈ ਹਨੇਰਾ ਹੋ ਗਿਆ ਘਰੇ
ਕੀ ਕਹਿੰਦੇ ਆ ਜੀ? ਹਨੇਰਾ ਹੋ ਗਿਆ।
ਮੋੜੇ ਪੈਣ ਲੱਗੇ ਆ ਹੁਣ।
ਚੱਲਦੇ ਆ
ਵਾਪਸੀ।
ਕਦ ਮੋੜੇ ਪੈਣੇ ਰੁੱਤਾਂ ਨੂੰ ਹਾਏ
ਘਰ ਵਾਪਸੀ।
ਤੋਤਾ ਤੋਲਾ।
ਮਾਮਾ ਢੀਕਣ ਪੁੱਤਾਂ ਨੂੰ ਕਦ ਮੋੜੇ ਪੈਣੇ ਰੁੱਤਾਂ ਨੂੰ ਹਾਏ ਮਾਮਾ ਢੀਕਣ ਪੁੱਤਾਂ ਨੂੰ।
ਦੁਬਾਰਾ ਲਾ ਦੁਬਾਰਾ। ਸਾਨੂੰ ਥੋੜਾ ਹਨੇਰਾ ਹੋ ਗਿਆ। ਬਰਗਰ ਖਾਣ ਲੱਗ ਪਏ ਜੀ। ਬਾਕੀ ਕੋਕਾ ਕੋਲਾ ਜਿੰਦਾਬਾਦ ਆ।
ਨਾਲ ਕੋ
ਨਾ ਆਪਣੇ ਦੋਸਾਂਝਾ ਵਾਲਾ ਤੇ ਸੁ- ਅਹ ਦਲਜੀਤ। ਓਕੇ ਆ ਭਾਈ ਭਰਾ ਆਪਣਾ ਪੂਰਾ। ਬਹਿ ਜਾ ਬਹਿ ਜਾ ਕਰਾਈ ਪਈ ਆ।
ਪੰਜਾਬੀ ਆ ਗਏ ਪੰਜਾਬੀ ਆ ਗਏ ਓਏ।
ਤੇ ਕਹਿੰਦੇ ਪਿੰਡ ਪਹੁੰਚ ਗਏ ਹੋਏ ਆ ਜੀ ਫਾਈਨਲੀ ਠੰਡ ਬਹੁਤ ਆ ਜੀ ਤੇ ਹੁਣ ਗੁਰਦੁਆਰੇ ਚੱਲਦੇ ਕਹਿੰਦੇ ਸਿੱਧਾ ਪਹਿਲਾਂ। ਉਹ ਖੜੇ ਆ ਜੀ ਚੋਬਰ। ਚੋਬਰ ਉਹ ਪਹਿਲਾਂ ਇੱਧਰ ਨੂੰ ਜਾਣ ਦੇ। ਉਹ what is this bro
ਨਹੀਂ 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 ਗਲੀ ਗਲੀ ਦਾ ਮੋਟਰਸਾਈਕਲ ਖੜਾ ਕਰਕੇ ਫਿਰ ਇਕੱਠੇ ਜਾਵਾਂਗੇ ਇੱਕ ਵਾਰੀ।
Yogesh ਬਾਈ।